ਸਤਿ ਸ਼੍ਰੀ ਅਕਾਲ ਦੋਸਤੋ, ਅਤੇ ਪੰਜਾਬੀ ਫੈਕਟੋਪੀਡੀਆ ਤੇ ਤੁਹਾਡਾ ਸਵਾਗਤ ਹੈ। ਮੈਂ ਵੀਰਪਾਲ ਕੌਰ। ਜਦੋਂ ਅਸੀਂ ਕਿਸੇ ਨਦੀ ਬਾਰੇ ਸੋਚਦੇ ਹਾਂ ਤਾਂ ਸਾਡੇ ਦਿਮਾਗ ਵਿੱਚ ਪਾਣੀ ਦਾ ਇੱਕ ਵਹਾਅ ਆਉਂਦਾ ਹੈ। ਪਰ ਕੀ ਕੋਈ ਨਦੀ ਸਿਰਫ਼ ਪਾਣੀ ਤੋਂ ਵੱਧ ਹੋ ਸਕਦੀ ਹੈ? ਕੀ ਕੋਈ ਨਦੀ ਪੂਰੀ ਸਭਿਅਤਾ ਨੂੰ ਜਨਮ ਦੇ ਸਕਦੀ ਹੈ? ਕੀ ਕੋਈ ਨਦੀ ਇਤਿਹਾਸ ਦਾ ਵਹਿੰਦਾ ਹੋਇਆ ਸਬੂਤ ਹੋ ਸਕਦੀ ਹੈ? ਅੱਜ ਅਸੀਂ ਇੱਕ ਅਜਿਹੀ ਨਦੀ ਦੀ ਗੱਲ ਕਰਾਂਗੇ ਜੋ ਦੁਨੀਆ ਦੀ ਸਭ ਤੋਂ ਲੰਬੀ ਨਦੀ, ਨੀਲ ਨਦੀ, 6,690 ਕਿਲੋਮੀਟਰ, ਬਹੁਤ ਲੰਬਾ ਹੈ ਨਾ? ਇਹੀ ਲੰਬਾਈ ਹੈ ਦੁਨੀਆ ਦੀ ਇਸ ਸਭ ਤੋਂ ਮਹਾਨ ਨਦੀ ਦੀ। ਇਹ ਅਫਰੀਕਾ ਵਿੱਚ ਦੱਖਣ ਤੋਂ ਉੱਤਰ ਵੱਲ ਵਹਿਣ ਵਾਲੀ ਇੱਕ ਵਿਸ਼ਾਲ ਨਦੀ ਹੈ। ਇਹ ਸਿਰਫ਼ ਇੱਕ ਨਦੀ ਨਹੀਂ, ਇਹ ਇੱਕ ਵਰਦਾਨ ਹੈ, ਇੱਕ ਜੀਵਨ ਰੇਖਾ ਹੈ ਜੋ ਦੁਨੀਆ ਦੇ ਸਭ ਤੋਂ ਵੱਡੇ ਮਾਰੂਥਲ ਸਹਾਰਾ ਦੇ ਵਿਚਕਾਰ ਹਰਿਆਲੀ ਦੀ ਇੱਕ ਪੱਟੀ ਬਣਾਉਂਦੀ ਹੈ। ਇਸੇ ਨਦੀ ਦੇ ਕਿਨਾਰਿਆਂ 'ਤੇ ਪ੍ਰਾਚੀਨ ਮਿਸਰ ਦੀ ਮਹਾਨ ਸਭਿਅਤਾ ਦੇ ਅਵਸ਼ੇਸ਼ ਮਿਲਦੇ ਹਨ, ਜੋ ਸਾਬਤ ਕਰਦਾ ਹੈ ਕਿ ਇਹ ਨਾ ਸਿਰਫ਼ ਬਹੁਤ ਲੰਬੀ, ਬਲਕਿ ਇੱਕ ਬਹੁਤ ਹੀ ਪੁਰਾਣੀ ਨਦੀ ਵੀ ਹੈ। ਅੱਜ ਇਸ ਵੀਡੀਓ ਦੇ ਵਿੱਚ ਅਸੀਂ ਇਹਨਾਂ ਸਵਾਲਾਂ ਦੇ ਜਵਾਬ ਲੱਭਾਂਗੇ। ਦੁਨੀਆ ਦੀ ਸਭ ਤੋਂ ਲੰਬੀ ਨਦੀ ਦਾ ਅਸਲ ਸਰੋਤ ਕੀ ਹੈ, ਜਿਸ ਨੂੰ ਲੱਭਣ ਵਿੱਚ ਹਜ਼ਾਰਾਂ ਸਾਲ ਲੱਗ ਗਏ? ਇਸ ਨਦੀ ਨੇ ਦੁਨੀਆ ਦੀ ਸਭ ਤੋਂ ਮਹਾਨ ਪ੍ਰਾਚੀਨ ਸਭਿਅਤਾਵਾਂ ਵਿੱਚੋਂ ਇੱਕ, ਮਿਸਰ ਦੀ ਸਭਿਅਤਾ ਨੂੰ ਕਿਵੇਂ ਜਨਮ ਦਿੱਤਾ? ਇੱਕ ਨਦੀ ਜੋ ਉਲਟੀ ਦਿਸ਼ਾ ਯਾਨੀ ਦੱਖਣ ਤੋਂ ਉੱਤਰ ਵੱਲ ਕਿਉਂ ਵਹਿੰਦੀ ਹੈ ਅਤੇ ਅੱਜ ਦੇ ਆਧੁਨਿਕ ਯੁੱਗ ਵਿੱਚ ਇਸ ਪ੍ਰਾਚੀਨ ਨਦੀ ਦਾ ਕੀ ਮਹੱਤਵ ਹੈ ਅਤੇ ਇਸ 'ਤੇ ਕਿਹੜੇ ਵਿਵਾਦ ਹਨ? ਆਓ ਇਤਿਹਾਸਕ ਨਦੀ ਦੇ ਵਹਾਅ ਨਾਲ ਵਹੀਏ ਅਤੇ ਇਸ ਦੇ ਰਾਜ਼ਾਂ ਨੂੰ ਜਾਣੀਏ। ਦੁਨੀਆ ਦੀ ਸਭ ਤੋਂ ਲੰਬੀ ਨਦੀ ਦਾ ਅਸਲ ਸਰੋਤ ਕੀ ਹੈ, ਜਿਸ ਨੂੰ ਲੱਭਣ ਵਿੱਚ ਹਜ਼ਾਰਾਂ ਸਾਲ ਲੱਗ ਗਏ? ਇਹ ਸਵਾਲ ਸਦੀਆਂ ਤੱਕ ਦੁਨੀਆ ਦੇ ਸਭ ਤੋਂ ਵੱਡੇ ਭੂਗੋਲਿਕ ਰਹੱਸਾਂ ਵਿੱਚੋਂ ਇੱਕ ਰਿਹਾ ਹੈ। ਪ੍ਰਾਚੀਨ ਮਿਸਰੀ, ਯੂਨਾਨੀ ਅਤੇ ਰੋਮਨ ਸਾਰੇ ਇਸ ਬੁਝਾਰਤ ਨੂੰ ਸੁਲਝਾਉਣ ਦੀ ਕੋਸ਼ਿਸ਼ ਕਰਦੇ ਰਹੇ, ਪਰ ਅਸਫਲ ਰਹੇ। ਅਸਲ ਵਿੱਚ ਨੀਲ ਨਦੀ ਇੱਕ ਨਹੀਂ, ਬਲਕਿ ਦੋ ਮੁੱਖ ਨਦੀਆਂ ਦੇ ਮਿਲਣ ਨਾਲ ਬਣਦੀ ਹੈ। ਇਹ ਦੋ ਨਦੀਆਂ ਸੁਡਾਨ ਦੀ ਰਾਜਧਾਨੀ ਖਾਰਤੂਮ ਵਿਖੇ ਮਿਲਦੀਆਂ ਹਨ। ਪਹਿਲੀ ਹੈ ਵਾਈਟ ਨੀਲ। ਇਹ ਨੀਲ ਦੀ ਲੰਬੀ ਸ਼ਾਖਾ ਹੈ ਅਤੇ ਇਸ ਦਾ ਪਾਣੀ ਵਧੇਰੇ ਸਥਿਰ ਅਤੇ ਸਾਫ਼ ਹੁੰਦਾ ਹੈ, ਜਿਸ ਕਾਰਨ ਇਸ ਨੂੰ ਵਾਈਟ ਕਿਹਾ ਜਾਂਦਾ ਹੈ। ਇਸ ਦਾ ਸਰੋਤ ਮੱਧ ਅਫਰੀਕਾ ਦੇ ਮਹਾਨ ਝੀਲਾਂ ਦੇ ਖੇਤਰ ਵਿੱਚ ਹੈ ਅਤੇ ਇਸ ਦਾ ਮੁੱਖ ਜਲ ਭੰਡਾਰ ਵਿਕਟੋਰੀਆ ਝੀਲ ਨੂੰ ਮੰਨਿਆ ਜਾਂਦਾ ਹੈ। ਦੂਜੀ ਹੈ ਬਲੂ ਨਦੀ। ਇਹ ਛੋਟੀ ਹੈ, ਪਰ ਨੀਲ ਦੇ ਕੁੱਲ ਪਾਣੀ ਦਾ ਲਗਭਗ 85% ਹਿੱਸਾ ਇਸ ਤੋਂ ਆਉਂਦਾ ਹੈ। ਇਸ ਦਾ ਸਰੋਤ ਇਥੋਪੀਆ ਦੀ ਟਾਨਾ ਝੀਲ ਹੈ। ਗਰਮੀਆਂ ਵਿੱਚ ਇਥੋਪੀਆ ਦੇ ਪਹਾੜਾਂ ਵਿੱਚ ਹੋਣ ਵਾਲੀਆਂ ਮੌਨਸੂਨ ਬਾਰਿਸ਼ਾਂ ਕਾਰਨ ਇਸ ਵਿੱਚ ਪਾਣੀ ਦਾ ਪੱਧਰ ਬਹੁਤ ਵੱਧ ਜਾਂਦਾ ਹੈ ਅਤੇ ਇਹ ਆਪਣੇ ਨਾਲ ਬਹੁਤ ਸਾਰੀ ਉਪਜਾਊ ਕਾਲੀ ਮਿੱਟੀ ਲੈ ਕੇ ਆਉਂਦੀ ਹੈ, ਜਿਸ ਕਾਰਨ ਇਸ ਦਾ ਰੰਗ ਗੂੜ੍ਹਾ ਹੋ ਜਾਂਦਾ ਹੈ ਅਤੇ ਇਸ ਨੂੰ ਬਲੂ ਕਿਹਾ ਜਾਂਦਾ ਹੈ। 19ਵੀਂ ਸਦੀ ਵਿੱਚ ਕਈ ਬ੍ਰਿਟਿਸ਼ ਖੋਜੀਆਂ ਜਿਵੇਂ ਕਿ ਰਿਚਰਡ ਬਰਟਨ ਅਤੇ ਜੌਨ ਹੈਨਿੰਗ ਸਪੀਕ ਨੇ ਇਸ ਦੇ ਸਰੋਤ ਨੂੰ ਲੱਭਣ ਲਈ ਖ਼ਤਰਨਾਕ ਯਾਤਰਾਵਾਂ ਕੀਤੀਆਂ। ਆਖਰਕਾਰ ਸਪੀਕ ਹੀ ਉਹ ਪਹਿਲਾ ਯੂਰਪੀਅਨ ਸੀ ਜਿਸ ਨੇ ਦਾਅਵਾ ਕੀਤਾ ਕਿ ਵਿਕਟੋਰੀਆ ਝੀਲ ਹੀ ਵਾਈਟ ਨੀਲ ਦਾ ਅਸਲ ਸਰੋਤ ਹੈ, ਇੱਕ ਅਜਿਹੀ ਖੋਜ ਜਿਸ 'ਤੇ ਕਈ ਸਾਲਾਂ ਤੱਕ ਬਹਿਸ ਚੱਲਦੀ ਰਹੀ। ਇਸ ਨਦੀ ਨੇ ਦੁਨੀਆ ਦੀ ਸਭ ਤੋਂ ਮਹਾਨ ਪ੍ਰਾਚੀਨ ਸਭਿਅਤਾਵਾਂ ਵਿੱਚੋਂ ਇੱਕ, ਮਿਸਰ ਦੀ ਸਭਿਅਤਾ ਨੂੰ ਕਿਵੇਂ ਜਨਮ ਦਿੱਤਾ? ਪ੍ਰਾਚੀਨ ਯੂਨਾਨੀ ਇਤਿਹਾਸਕਾਰ ਹੈਰੋਡੋਟਸ ਨੇ ਕਿਹਾ ਸੀ, "ਮਿਸਰ ਨੀਲ ਦਾ ਵਰਦਾਨ ਹੈ।" ਇਹ ਗੱਲ ਅੱਜ ਵੀ ਪੂਰੀ ਤਰ੍ਹਾਂ ਸੱਚ ਹੈ। ਪ੍ਰਾਚੀਨ ਮਿਸਰ ਦੀ ਪੂਰੀ ਹੋਂਦ ਅਤੇ ਖੁਸ਼ਹਾਲੀ ਨੀਲ ਨਦੀ 'ਤੇ ਨਿਰਭਰ ਕਰਦੀ ਸੀ। ਮਿਸਰ ਇੱਕ ਮਾਰੂਥਲ ਦੇ ਵਿਚਕਾਰ ਸਥਿਤ ਹੈ, ਜਿੱਥੇ ਬਾਰਿਸ਼ ਨਾ ਦੇ ਬਰਾਬਰ ਹੁੰਦੀ ਹੈ। ਪਰ ਹਰ ਸਾਲ ਗਰਮੀਆਂ ਵਿੱਚ ਬਲੂ ਨਦੀ ਵਿੱਚ ਆਉਣ ਵਾਲੇ ਪਾਣੀ ਕਾਰਨ ਨੀਲ ਨਦੀ ਵਿੱਚ ਇੱਕ ਵਿਸ਼ਾਲ ਹੜ੍ਹ ਆਉਂਦਾ ਸੀ। ਇਹ ਹੜ੍ਹ ਕੋਈ ਤਬਾਹੀ ਨਹੀਂ, ਬਲਕਿ ਇੱਕ ਵਰਦਾਨ ਸੀ। ਮਿਸਰੀ ਲੋਕਾਂ ਨੇ ਇਸ ਸਾਲਾਨਾ ਹੜ੍ਹ, ਜਿਸ ਨੂੰ ਉਹ ਇਨੰਡੇਸ਼ਨ ਕਹਿੰਦੇ ਸਨ, ਦੇ ਦੁਆਲੇ ਆਪਣਾ ਪੂਰਾ ਕੈਲੰਡਰ ਅਤੇ ਜੀਵਨ ਢਾਲ ਲਿਆ ਸੀ। ਜਦੋਂ ਹੜ੍ਹ ਦਾ ਪਾਣੀ ਫੈਲਦਾ ਸੀ, ਤਾਂ ਇਹ ਆਪਣੇ ਨਾਲ ਇਥੋਪੀਆ ਦੇ ਪਹਾੜਾਂ ਤੋਂ ਲਿਆਂਦੀ ਗਈ ਬਹੁਤ ਹੀ ਉਪਜਾਊ ਕਾਲੀ ਮਿੱਟੀ ਦੀ ਇੱਕ ਪਰਤ ਨਦੀ ਦੇ ਕਿਨਾਰਿਆਂ 'ਤੇ ਵਿਛਾ ਦਿੰਦਾ ਸੀ। ਜਦੋਂ ਪਾਣੀ ਉਤਰਦਾ, ਤਾਂ ਇਹ ਜ਼ਮੀਨ ਖੇਤੀ ਲਈ ਬਹੁਤ ਹੀ ਜ਼ਰਖੇਜ਼ ਹੋ ਜਾਂਦੀ ਸੀ। ਇਸ ਕਾਲੀ ਧਰਤੀ, ਜਿਸ ਨੂੰ ਉਹ ਕਮੇਤ ਕਹਿੰਦੇ ਸਨ, 'ਤੇ ਉਹ ਆਸਾਨੀ ਨਾਲ ਕਣਕ, ਜੌਂ ਅਤੇ ਹੋਰ ਫਸਲਾਂ ਉਗਾਉਂਦੇ ਸਨ, ਜਿਸ ਨਾਲ ਉਹਨਾਂ ਕੋਲ ਭੋਜਨ ਦੀ ਕਮੀ ਨਹੀਂ ਹੁੰਦੀ ਸੀ। ਇਹੀ ਭੋਜਨ ਦੀ ਬਹੁਤਾਤ ਸੀ ਜਿਸ ਨੇ ਉਹਨਾਂ ਨੂੰ ਪਿਰਾਮਿਡ ਅਤੇ ਮੰਦਰ ਬਣਾਉਣ, ਕਲਾ ਅਤੇ ਵਿਗਿਆਨ ਵਿੱਚ ਤਰੱਕੀ ਕਰਨ ਅਤੇ ਇੱਕ ਵਿਸ਼ਾਲ ਸਾਮਰਾਜ ਸਥਾਪਤ ਕਰਨ ਦੇ ਯੋਗ ਬਣਾਇਆ। ਨੀਲ ਸਿਰਫ਼ ਖੇਤੀ ਲਈ ਹੀ ਨਹੀਂ, ਬਲਕਿ ਇਹ ਪੀਣ ਵਾਲੇ ਪਾਣੀ ਦਾ ਮੁੱਖ ਸਰੋਤ ਸੀ, ਆਵਾਜਾਈ ਲਈ ਇੱਕ ਕੁਦਰਤੀ ਹਾਈਵੇ ਸੀ ਜਿਸ 'ਤੇ ਉਹ ਪੱਥਰ ਅਤੇ ਸਮਾਨ ਢੋਂਦੇ ਸਨ, ਅਤੇ ਇਸ ਦੇ ਕਿਨਾਰਿਆਂ 'ਤੇ ਉੱਗਣ ਵਾਲੇ ਪਪਾਇਰਸ ਪੌਦੇ ਤੋਂ ਉਹ ਕਾਗਜ਼ ਬਣਾਉਂਦੇ ਸਨ। ਨੀਲ ਉਹਨਾਂ ਦੇ ਧਰਮ ਦਾ ਵੀ ਕੇਂਦਰ ਸੀ। ਉਹ ਹੜ੍ਹ ਦੇ ਦੇਵਤੇ ਹਾਪੀ ਦੀ ਪੂਜਾ ਕਰਦੇ ਸਨ। ਇੱਕ ਨਦੀ ਜੋ ਉਲਟੀ ਦਿਸ਼ਾ ਯਾਨੀ ਦੱਖਣ ਤੋਂ ਉੱਤਰ ਵੱਲ ਕਿਉਂ ਵਹਿੰਦੀ ਹੈ? ਇਹ ਇੱਕ ਅਜਿਹਾ ਸਵਾਲ ਹੈ ਜੋ ਬਹੁਤ ਸਾਰੇ ਲੋਕਾਂ ਨੂੰ ਹੈਰਾਨ ਕਰਦਾ ਹੈ। ਜਦੋਂ ਅਸੀਂ ਨਕਸ਼ੇ ਦੇਖਦੇ ਹਾਂ, ਤਾਂ ਸਾਨੂੰ ਉੱਪਰ ਉੱਤਰ ਅਤੇ ਹੇਠਾਂ ਦੱਖਣ ਦੀ ਆਦਤ ਹੁੰਦੀ ਹੈ ਅਤੇ ਹੇਠਾਂ ਦੱਖਣ ਦੇਖਣ ਦੀ ਆਦਤ ਹੁੰਦੀ ਹੈ। ਇਸ ਲਈ ਸਾਨੂੰ ਲੱਗਦਾ ਹੈ ਕਿ ਪਾਣੀ ਨੂੰ ਹਮੇਸ਼ਾ ਹੇਠਾਂ ਯਾਨੀ ਉੱਤਰ ਤੋਂ ਦੱਖਣ ਵੱਲ ਵਹਿਣਾ ਚਾਹੀਦਾ ਹੈ। ਪਰ ਅਸਲੀਅਤ ਵਿੱਚ ਪਾਣੀ ਉੱਪਰ ਜਾਂ ਹੇਠਾਂ ਨਕਸ਼ੇ ਦੇ ਆਧਾਰ 'ਤੇ ਨਹੀਂ ਵਹਿੰਦਾ। ਪਾਣੀ ਗੁਰੂਤਾਕਰਸ਼ਣ ਦੇ ਨਿਯਮ ਦੀ ਪਾਲਣਾ ਕਰਦਾ ਹੈ ਅਤੇ ਗੁਰੂਤਾਕਰਸ਼ਣ ਹਮੇਸ਼ਾ ਚੀਜ਼ਾਂ ਨੂੰ ਉੱਚੀ ਜਗ੍ਹਾ ਤੋਂ ਨੀਵੀਂ ਜਗ੍ਹਾ ਵੱਲ ਖਿੱਚਦਾ ਹੈ। ਇਸ ਨਾਲ ਕੋਈ ਫਰਕ ਨਹੀਂ ਪੈਂਦਾ ਕਿ ਉਹ ਦਿਸ਼ਾ ਉੱਤਰ ਹੈ, ਦੱਖਣ ਹੈ, ਪੂਰਬ ਹੈ ਜਾਂ ਪੱਛਮ। ਨੀਲ ਨਦੀ ਦਾ ਸਰੋਤ ਮੱਧ ਅਫਰੀਕਾ ਅਤੇ ਇਥੋਪੀਆ ਦੇ ਉੱਚੇ ਪਹਾੜੀ ਇਲਾਕਿਆਂ ਵਿੱਚ ਹੈ। ਵਾਈਟ ਨੀਲ ਦਾ ਸਰੋਤ ਵਿਕਟੋਰੀਆ ਝੀਲ ਸਮੁੰਦਰੀ ਤਲ ਤੋਂ ਲਗਭਗ
1134 ਮੀਟਰ ਉੱਚਾ ਹੈ।
ਬਲੂ ਨਦੀ ਦਾ ਸਰੋਤ ਟਾਨਾ ਝੀਲ ਲਗਭਗ
1829 ਮੀਟਰ ਉੱਚਾ ਹੈ।
ਇਸ ਦੇ ਉਲਟ ਨੀਲ ਨਦੀ ਜਿੱਥੇ ਆਪਣਾ ਸਫ਼ਰ ਖਤਮ ਕਰਦੀ ਹੈ, ਯਾਨੀ ਭੂਮੱਧ ਸਾਗਰ, ਉਸ ਦੀ ਉਚਾਈ ਸਮੁੰਦਰੀ ਤਲ 'ਤੇ ਜ਼ੀਰੋ ਹੈ। ਇਸ ਲਈ ਨੀਲ ਨਦੀ ਸਿਰਫ਼ ਕੁਦਰਤੀ ਢਲਾਨ ਦੀ ਪਾਲਣਾ ਕਰ ਰਹੀ ਹੈ। ਇਹ ਅਫਰੀਕਾ ਦੇ ਉੱਚੇ ਦੱਖਣੀ ਹਿੱਸਿਆਂ ਤੋਂ ਸ਼ੁਰੂ ਹੋ ਜਾਂਦੀ ਹੈ ਅਤੇ ਹਜ਼ਾਰਾਂ ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਹੇਠਾਂ ਉੱਤਰ ਵਿੱਚ ਸਥਿਤ ਭੂਮੱਧ ਸਾਗਰ ਵੱਲ ਵਹਿੰਦੀ ਹੈ। ਦੁਨੀਆ ਵਿੱਚ ਹੋਰ ਵੀ ਕਈ ਨਦੀਆਂ ਹਨ ਜੋ ਦੱਖਣ ਤੋਂ ਉੱਤਰ ਵੱਲ ਵਹਿੰਦੀਆਂ ਹਨ। ਇਸ ਲਈ ਨੀਲ ਦਾ ਉੱਤਰ ਵੱਲ ਵਹਿਣਾ ਕੋਈ ਅਜੂਬਾ ਨਹੀਂ, ਬਲਕਿ ਭੂਗੋਲ ਦਾ ਇੱਕ ਸਧਾਰਨ ਅਤੇ ਸੁੰਦਰ ਉਦਾਹਰਣ ਹੈ।
ਅੱਜ ਦੇ ਆਧੁਨਿਕ ਯੁੱਗ ਵਿੱਚ ਇਸ ਪ੍ਰਾਚੀਨ ਨਦੀ ਦਾ ਕੀ ਮਹੱਤਵ ਹੈ ਅਤੇ ਇਸ 'ਤੇ ਕਿਹੜੇ ਵਿਵਾਦ ਹਨ? 20ਵੀਂ ਸਦੀ ਵਿੱਚ ਨੀਲ ਨਾਲ ਮਿਸਰ ਦਾ ਰਿਸ਼ਤਾ ਨਾਟਕੀ ਢੰਗ ਨਾਲ ਬਦਲ ਗਿਆ। ਸਦੀਆਂ ਤੋਂ ਵਰਦਾਨ ਰਹਿਣ ਵਾਲਾ ਸਾਲਾਨਾ ਹੜ੍ਹ ਹੁਣ ਆਧੁਨਿਕ ਖੇਤੀ ਅਤੇ ਸ਼ਹਿਰੀ ਜੀਵਨ ਲਈ ਇੱਕ ਸਮੱਸਿਆ ਬਣ ਰਿਹਾ ਸੀ। ਇਸ ਲਈ 1960 ਦੇ ਦਹਾਕੇ ਵਿੱਚ ਮਿਸਰ ਨੇ ਸੋਵੀਅਤ ਯੂਨੀਅਨ ਦੀ ਮਦਦ ਨਾਲ ਅਸਵਾਨ ਹਾਈ ਡੈਮ ਦਾ ਨਿਰਮਾਣ ਕੀਤਾ। ਇਸ ਵਿਸ਼ਾਲ ਡੈਮ ਨੇ ਨੀਲ ਦੇ ਵਹਾਅ ਨੂੰ ਪੂਰੀ ਤਰ੍ਹਾਂ ਕਾਬੂ ਕਰ ਲਿਆ। ਇਸ ਦੇ ਕਈ ਫਾਇਦੇ ਹੋਏ। ਹੜ੍ਹਾਂ ਦਾ ਖ਼ਤਰਾ ਖਤਮ ਹੋ ਗਿਆ, ਕਿਸਾਨਾਂ ਨੂੰ ਸਾਲ ਭਰ ਸਿੰਚਾਈ ਲਈ ਪਾਣੀ ਮਿਲਣ ਲੱਗਾ, ਜਿਸ ਨਾਲ ਉਹ ਸਾਲ ਵਿੱਚ ਕਈ ਫਸਲਾਂ ਉਗਾਉਣ ਦੇ ਯੋਗ ਹੋ ਗਏ ਅਤੇ ਇਸ ਨਾਲ ਵੱਡੀ ਮਾਤਰਾ ਵਿੱਚ ਬਿਜਲੀ ਪੈਦਾ ਹੋਣ ਲੱਗੀ। ਪਰ ਇਸ ਦੇ ਨੁਕਸਾਨ ਵੀ ਹੋਏ। ਹੁਣ ਉਹ ਕੀਮਤ ਉਪਜਾਊ ਕਾਲੀ ਮਿੱਟੀ ਡੈਮ ਦੇ ਪਿੱਛੇ ਹੀ ਰੁਕ ਜਾਂਦੀ ਹੈ, ਜਿਸ ਕਾਰਨ ਮਿਸਰ ਦੇ ਕਿਸਾਨਾਂ ਨੂੰ ਮਹਿੰਗੀਆਂ ਰਸਾਇਣਿਕ ਖਾਦਾਂ ਦੀ ਵਰਤੋਂ ਕਰਨੀ ਪੈਂਦੀ ਹੈ। ਡੈਮ ਦੇ ਪਿੱਛੇ ਬਣੀ ਵਿਸ਼ਾਲ ਝੀਲ ਨਾਸਰ ਝੀਲ ਕਾਰਨ ਹਜ਼ਾਰਾਂ ਲੋਕਾਂ ਨੂੰ ਅਤੇ ਅਬੂ ਸਿੰਬਲ ਵਰਗੇ ਕਈ ਪ੍ਰਾਚੀਨ ਮੰਦਰਾਂ ਨੂੰ ਵੀ ਉਹਨਾਂ ਦੀ ਅਸਲ ਜਗ੍ਹਾ ਤੋਂ ਹਟਾਉਣਾ ਪਿਆ। ਅੱਜ ਨੀਲ 'ਤੇ ਸਭ ਤੋਂ ਵੱਡਾ ਮੁੱਦਾ ਪਾਣੀ ਦੀ ਵੰਡ ਦਾ ਹੈ। ਨੀਲ 11 ਦੇਸ਼ਾਂ ਵਿੱਚੋਂ ਲੰਘਦੀ ਹੈ ਅਤੇ ਸਾਰਿਆਂ ਨੂੰ ਇਸ ਦੇ ਪਾਣੀ ਦੀ ਲੋੜ ਹੈ। ਹਾਲ ਹੀ ਦੇ ਸਾਲ ਵਿੱਚ ਇਥੋਪੀਆ ਦੁਆਰਾ ਬਲੂ ਨੀਲ 'ਤੇ ਬਣਾਏ ਗਏ ਗ੍ਰੈਂਡ ਇਥੋਪੀਅਨ ਰੇਨੇਸਾਂਸ ਡੈਮ ਕਾਰਨ ਇਥੋਪੀਆ, ਸੁਡਾਨ ਅਤੇ ਮਿਸਰ ਵਿਚਕਾਰ ਗੰਭੀਰ ਰਾਜਨੀਤਿਕ ਤਣਾਅ ਪੈਦਾ ਹੋ ਗਿਆ ਹੈ। ਮਿਸਰ ਨੂੰ ਡਰ ਹੈ ਕਿ ਇਹ ਡੈਮ ਉਸ ਦੇ ਪਾਣੀ ਦੇ ਵਹਾਅ ਨੂੰ ਘਟਾ ਦੇਵੇਗਾ, ਜਿਸ 'ਤੇ ਉਸ ਦੀ 97% ਆਬਾਦੀ ਨਿਰਭਰ ਕਰਦੀ ਹੈ। ਇੱਕ ਸਦੀਵੀ ਨਦੀ। ਤਾਂ ਦੋਸਤੋ, ਇਹ ਸੀ ਨੀਲ ਨਦੀ ਦੀ ਕਹਾਣੀ, ਇੱਕ ਨਦੀ ਜੋ ਅਫਰੀਕਾ ਦੇ ਦਿਲ ਵਿੱਚੋਂ ਨਿਕਲ ਕੇ ਹਜ਼ਾਰਾਂ ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਇੱਕ ਮਹਾਨ ਸਭਿਅਤਾ ਨੂੰ ਜਨਮ ਦਿੰਦੀ ਹੈ ਅਤੇ ਅੰਤ ਵਿੱਚ ਭੂਮੱਧ ਸਾਗਰ ਵਿੱਚ ਜਾ ਮਿਲਦੀ ਹੈ। ਅਸੀਂ ਇਸ ਦੇ ਰਹੱਸਮਈ ਸਰੋਤਾਂ ਦੀ ਖੋਜ ਬਾਰੇ ਜਾਣਿਆ, ਮਿਸਰ ਲਈ ਇਸ ਦੇ ਵਰਦਾਨ ਨੂੰ ਸਮਝਿਆ, ਇਸ ਦੇ ਉੱਤਰ ਵੱਲ ਵਹਿਣ ਦੇ ਵਿਗਿਆਨ ਨੂੰ ਦੇਖਿਆ ਅਤੇ ਇਸ ਦੇ ਆਧੁਨਿਕ ਮਹੱਤਵ ਅਤੇ ਵਿਵਾਦਾਂ 'ਤੇ ਨਜ਼ਰ ਮਾਰੀ। ਨੀਲ ਨਦੀ ਸਿਰਫ਼ ਪਾਣੀ ਦਾ ਵਹਾਅ ਨਹੀਂ ਹੈ, ਇਹ ਇਤਿਹਾਸ ਦਾ ਵਹਾਅ ਹੈ। ਇਹ ਸਾਨੂੰ ਯਾਦ ਦਿਵਾਉਂਦੀ ਹੈ ਕਿ ਕਿਵੇਂ ਮਨੁੱਖ ਅਤੇ ਕੁਦਰਤ ਹਜ਼ਾਰਾਂ ਸਾਲਾਂ ਤੋਂ ਇੱਕ ਦੂਜੇ 'ਤੇ ਨਿਰਭਰ ਕਰ ਰਹੇ ਹਨ। ਇਹ ਸਹਿਯੋਗ ਅਤੇ ਸੰਘਰਸ਼ ਦੋਵਾਂ ਦਾ ਪ੍ਰਤੀਕ ਹੈ। ਇਹ ਸੱਚਮੁੱਚ, ਜਿਵੇਂ ਕਿ ਕਿਹਾ ਗਿਆ ਸੀ, ਨਾ ਸਿਰਫ਼ ਇੱਕ ਬਹੁਤ ਲੰਬੀ ਬਲਕਿ ਇੱਕ ਬਹੁਤ ਹੀ ਪੁਰਾਣੀ ਅਤੇ ਮਹੱਤਵਪੂਰਨ ਨਦੀ ਹੈ, ਜਿਸ ਦੀ ਕਹਾਣੀ ਅੱਜ ਵੀ ਵਹਿ ਰਹੀ ਹੈ। ਪੰਜਾਬੀ ਫੈਕਟੋਪੀਡੀਆ ਤੇ ਸਾਡੇ ਨਾਲ ਇਸ ਗਿਆਨ ਭਰਪੂਰ ਸਫ਼ਰ ਤੇ ਆਉਣ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ। ਤੁਹਾਨੂੰ ਨੀਲ ਨਦੀ ਬਾਰੇ ਸਭ ਤੋਂ ਦਿਲਚਸਪ ਤੱਥ ਕਿਹੜਾ ਲੱਗਿਆ? ਆਪਣੇ ਵਿਚਾਰ ਹੇਠਾਂ ਕਮੈਂਟ ਸੈਕਸ਼ਨ ਵਿੱਚ ਸਾਡੇ ਨਾਲ ਜ਼ਰੂਰ ਸਾਂਝੇ ਕਰਿਓ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਕਰਨਾ ਨਾ ਭੁੱਲਣਾ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਤਾਂ ਜੋ ਤੁਸੀਂ ਭਵਿੱਖ ਵਿੱਚ ਵੀ ਦੁਨੀਆ ਦੇ ਅਜਿਹੇ ਹੋਰ ਅਦਭੁਤ ਸਥਾਨਾਂ ਬਾਰੇ ਜਾਣ ਸਕੋ।